ਦਵਾਈ ਲੈ ਕੇ ਆਏ ਹੋ?
ਹਾਂਜੀ।
ਮਿਲ ਗਈ ਸਾਰੀ?
ਨਹੀਂ ਜੀ, ਇੱਕ ਪੱਤਾ ਮਿਲਿਆ।
ਨਹੀਂ। ਹੈ ਜੀ?
ਇੱਕ ਪੱਤਾ ਮਿਲਿਆ।
ਇਹ ਕਿਹੜਾ ਪੱਤਾ ਨਹੀਂ ਮਿਲਿਆ ਤੁਹਾਨੂੰ? ਕਿਹੜੀ ਦਵਾਈ ਨਹੀਂ ਮਿਲੀ?
ਆਹੀ ਮਿਲੀ ਹੈ ਜੀ।
ਅੱਛਾ।
Good morning sir.
Morning madam. Madam, ਇਹ ਦਵਾਈ ਇਹਨਾਂ ਨੂੰ ਸਾਰੀ ਨਹੀਂ ਮਿਲੀ, ਕੀ ਗੱਲ ਜੀ? ਐਸਐਮਓ ਕੌਣ ਆ ਉਹਦੇ?
ਐਸਐਮਓ ਸਰ ਜੋ ਕੋਰਟ ਕੇਸ ਦੇ ਰਿਗਾਰਡਿੰਗ ਉੱਥੇ ਹਾਈ ਕੋਰਟ ਗਏ ਹੋਏ ਆ।
ਨਹੀਂ, ਬਟ ਕੌਣ ਦੇਖਦਾ ਮੈਡੀਸਨ ਦੀ ਸਪਲਾਈ? ਤਿੰਨ ਤਿੰਨ ਦਵਾਈਆਂ ਲਿਖੀਆਂ ਉਹਨਾਂ ਨੂੰ।
ਸਾਡੇ ਕੋਲ ਡਾਕਟਰ ਹੈਗੇ, ਡਾਕਟਰ ਪੁਨੀਤ ਸਰ।
ਹਾਂਜੀ।
ਮੈਡੀਸਨ।
ਇਹ ਦਵਾਈ ਕਹਿੰਦੇ ਸਾਨੂੰ ਮਿਲੀ ਨਹੀਂ ਇੱਥੇ।
ਸਰ, ਮੇਰੀ ਸਲਿੱਪ ਨਹੀਂ ਹੈ ਸਰ, ਸਕਿਨ ਦੀ ਹੈ ਸਰ।
ਨਹੀਂ, ਸਕਿਨ ਦੀ ਹੈਗੀ, ਜਿਹੜੀ ਵੀ ਹੈਗੀ ਦਵਾਈ ਤਾਂ ਸਾਰੀ ਦੇਣੀ ਆ ਆਪਾਂ।
ਮੈਡੀਸਨ ਤਾਂ ਸਰ
ਤੁਹਾਨੂੰ ਦੱਸਿਆ ਕਿਸੇ ਨੇ ਵੀ ਤੁਹਾਨੂੰ ਲੈ ਕੇ ਦਿੰਦੇ ਆ ਜਾਂ ਕੁਛ?
ਨਹੀਂ ਜੀ, ਉਹ ਕਹਿੰਦੇ
ਲੈ ਕੇ ਦਿਓ। ਹਾਂਜੀ, ਬਾਹਰੋਂ ਕਿਉਂ ਮਿਲਦੀਆਂ ਜੀ? ਦੇਖੋ ਫਿਰ ਉਹੀ ਗੱਲ ਹੈ ਜੀ।
ਸਰ, ਦੇਖਿਓ।
ਨਹੀਂ ਨਹੀਂ, ਦੇਖ ਲੈਂਦੇ। ਨਹੀਂ।
ਨਹੀਂ ਸਰ, ਇਹ ਤਾਂ ਗਲਤ ਹੈ ਮਤਲਬ।
ਤੁਸੀਂ ਆਪ ਨਹੀਂ ਚੈੱਕ ਕਰਦੇ ਹੋ ਆ ਕੇ ਰੋਜ਼?
ਨਹੀਂ ਸਰ, ਦੇਖਦੀ ਹਾਂ ਮੈਂ ਸਾਰਿਆਂ ਨੂੰ, ਉਹਨਾਂ ਨੂੰ ਕਿਹਾ ਹੋਇਆ ਕਿ ਨਾਨ ਈਡੀਐਲ ਬਾਹਰੋਂ।
ਨਹੀਂ ਨਹੀਂ, ਇਹਨਾਂ ਨੂੰ ਤੁਹਾਨੂੰ ਦਵਾਈ ਇੱਥੋਂ ਮਿਲੂਗੀ ਜੀ। ਇੱਥੇ ਬੈਠੋ ਤੁਸੀਂ। ਕੌਣ ਕੌਣ ਕਰੇਗਾ ਇਹਨਾਂ ਨਾਲ ਡੀਲ? ਜੋ ਦਵਾਈ ਲੈ ਕੇ ਦਿਓ ਉਹਨਾਂ ਨੂੰ, ਮੰਗਾ ਕੇ ਦਿਓ।
ਪਤਾ ਨਹੀਂ ਹੁਣ ਇਸ ਸਰ।
ਹਾਂਜੀ।
ਹਾਂਜੀ, ਅੰਦਰ ਤਾਂ ਬਸ ਇੱਕ ਦੋ
ਆਹੀ ਇੱਕ ਪੱਤਾ ਦਿੱਤਾ ਹੈ ਸਿਰਫ।
ਇਹਨੂੰ ਠੀਕ ਕਰੋ ਜੀ।
ਨਹੀਂ ਨਹੀਂ ਸਰ, ਸਾਰੀ ਅੰਦਰੋਂ।
ਤੁਹਾਡੇ ਕੋਲ ਮਤਲਬ ਈਡੀਐਲ ਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਇੱਥੇ?
ਸਰ, ਸਾਡੇ ਕੋਲ 276 ਹੈਗੀਆਂ ਸਰ।
ਆ ਫੜੋ ਜਰਾ।
ਨਹੀਂ, ਦੂਜੇ ਉਧਰ ਨਸ਼ਾ ਛਡਾਊ ਕੇਂਦਰ ਵਾਲੇ ਜੀ, ਬੇਟੇ ਦੀ ਦਵਾਈ ਹੈ।
ਨਸ਼ਾ ਛਡਾਊ ਕੇਂਦਰ ਦਾ ਕੋਈ ਨਹੀਂ ਆਉਂਦਾ ਜੀ ਉੱਥੇ? ਨਸ਼ਾ ਛਡਾਊ ਕੇਂਦਰ ਦਾ ਕਹਿੰਦੇ ਤਾਲਾ ਲੱਗਿਆ ਤੇ ਕੋਈ ਨਹੀਂ ਆਉਂਦਾ ਜੀ।
ਸਾਰੀਆਂ ਮੈਂ ਵੀਡੀਓ ਪਾਈ 8 ਵਜੇ ਦੀ ਆ।
ਚਲੋ 8 ਵਜੇ ਤਾਂ ਚਲੋ ਠੀਕ ਹੈ, ਮੈਂ ਥੋੜਾ ਲੇਟ ਆ ਗਿਆ। ਆ ਤਾਂ ਗਏ ਕਿ ਨਹੀਂ? ਉਹ ਤਾਂ ਪਹਿਲਾਂ ਖੁੱਲ੍ਹਣਾ ਹੁੰਦਾ।
ਹੈਗੇ ਆ ਸਰ।
ਸਾਰੇ ਉੱਥੇ ਪਰੇਸ਼ਾਨ ਹੋ ਕੇ ਜਾਂਦੇ ਸੀ ਸਾਰੇ ਲੋਕ। ਕੱਲ ਵਾਈਫ ਮੇਰੀ ਬਾਰਿਸ਼ ਦੇ ਵਿੱਚ ਆਈ ਹੈ ਜੀ, ਰੋ ਰੋ ਕੇ ਉਹ ਰੋਂਦੇ ਹੋਏ ਵਾਪਸ ਗਏ।
ਤੁਹਾਨੂੰ ਦਵਾਈ ਸਾਰੀ ਮਿਲੀ ਹੈ ਜੀ? ਮਾਰਨਿੰਗ ਅਮਨ ਜੀ, ਮੈਂ ਇੱਥੇ ਨਾ ਰੋਪੜ ਖੜਾ ਜੀ। ਇਹਨਾਂ ਨੂੰ ਕਰੋ ਜੀ, ਸ਼ੋ ਕਾਜ਼ ਨੋਟਿਸ ਕਰੋ ਇਹਨਾਂ ਨੂੰ। ਮੈਂ ਪੇਸ਼ੈਂਟ ਨੂੰ ਕਿਸੇ ਨੂੰ ਪੂਰੀ ਦਵਾਈ ਨਹੀਂ ਦਿੰਦੇ ਜੀ। ਕਿਸੇ ਨੂੰ ਦੋ ਬਾਹਰੋਂ ਲਿਖੀ ਹੋਈ ਜਾਂ ਕਿਸੇ ਨੂੰ ਤਿੰਨ ਬਾਹਰੋਂ ਲਿਖੀ ਹੋਈ, ਇੱਕ ਦਵਾਈ ਦਿੰਦੇ ਆ ਇੱਥੇ ਗੋਲੀਆਂ ਦੀ।
ਇੱਕ ਦਿੰਦੇ ਜਿਹੜੀ ਨਾਰਮਲ ਦਵਾਈ ਆਮ ਸਸਤੀ।
ਜਿਹੜੀ ਮਹਿੰਗੀ ਦਵਾਈ ਹੈ ਸਾਰੀ। ਰੋਪੜ ਵਾਲੇ ਖੜਾ ਜੀ, ਸਿਵਲ ਸਰਜਨ ਖੜੇ ਆ ਇੱਥੇ। ਉਹਨਾਂ ਨੂੰ ਸਾਰਿਆਂ ਨੂੰ ਸ਼ੋ ਕਾਜ਼ ਨੋਟਿਸ ਕਰੋ ਇਹਨਾਂ ਨੂੰ, ਐਸਐਮਓ ਨੂੰ ਬੁਲਾਓ। ਹੁਣ ਦੇਖੋ ਇਹਨਾਂ ਕੋਲੇ ਅੱਜ ਦੀ ਡੇਟ ਵਿੱਚ ਕਿੰਨੀਆਂ ਦਵਾਈਆਂ ਅਵੇਲੇਬਲ ਹੈ ਤੇ ਸਾਡੇ ਵੇਅਰ ਹਾਊਸ ਵਿੱਚ ਕਿੰਨੀਆਂ ਅਵੇਲੇਬਲ ਹੈ, ਇਹਨਾਂ ਕੋਲੇ ਕਿਉਂ ਨਹੀਂ ਹੈ?
ਕਹਿ ਦਿੰਦਾ ਉੱਧਰ ਚੱਲ ਜਾਓ,
ਇਹਨਾਂ ਨੂੰ ਵਾਰਨਿੰਗ ਦਿਓ ਜਦੋਂ ਉਹਨਾਂ ਨੂੰ ਆਓ ਇਸ਼ੂ ਦਾ ਮੈਂ ਵਾਰਨਿੰਗ ਆ ਜੀ। ਹਾਂ, ਇਹਨਾਂ ਨੂੰ ਸ਼ੋ ਕਾਜ਼ ਨੋਟਿਸ ਕਰ ਦਿਓ ਨਾ, otherwise they both of them will be suspended ਜੀ।
ਸਾਰੀਆਂ ਡਾਕਟਰ ਤੋਂ।
ਮੈਡਮ, ਸਾਰੇ ਪੇਸ਼ੈਂਟਸ ਕਹਿ ਰਹੇ ਆ ਜੀ। I am only concerned with the patient satisfaction ਜੀ। ਮੇਰਾ ਇੱਥੇ ਆਉਣ ਦਾ ਮਕਸਦ ਹੈ ਕਿ ਮਰੀਜ਼ ਖੁਸ਼ ਹੈ ਕਿ ਨਹੀਂ ਖੁਸ਼ ਹੈ, ਉਹਨਾਂ ਨੂੰ ਦਵਾਈ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ ਜੀ। ਮਤਲਬ ਜੇ ਮਰੀਜ਼ ਨੂੰ ਦਵਾਈ ਨਹੀਂ ਮਿਲ ਰਹੀ ਹੈ ਤਾਂ ਤੁਹਾਡੇ ਸਾਹਮਣੇ ਕਹਿ ਰਹੇ ਲੋਕ, ਦੱਸ ਰਹੇ ਆ ਤੁਹਾਡੇ ਸਾਹਮਣੇ। ਹਾਂਜੀ।
ਦੇਖੋ, ਦਵਾਈ ਜੀ ਲਈ ਸੀ ਗਰੀਬ ਬੰਦੇ, ਅੱਧੀ ਲੈ ਕੇ ਆਏ ਜੀ, ਅੱਧੀ ਬਾਹਰੋਂ ਲੈ ਕੇ ਜੀ।
ਅੱਧੀ ਬਾਹਰੋਂ ਲੈ ਕੇ ਆਏ, ਸਾਰੇ ਸਾਰੇ ਪੇਸ਼ੈਂਟ ਕਹਿ ਰਹੇ ਆ ਜੀ।
ਬਾਹਰੋਂ ਲੈ ਕੇ ਆਏ, ਅੱਧੀ 290 ਰੁਪਏ ਦੀ ਬਾਹਰੋਂ, ਜਿਹੜੇ ਆਇਰਨ ਦੇ ਪੱਤੇ।
ਸਰ, ਇਹ 1100 ਦੀ ਮਿਲੀ ਹੈ ਜੀ, 800 ਦੀ ਦਵਾਈ ਉਹ ਕਹਿੰਦੇ ਕੱਲ੍ਹ ਨੂੰ ਲੈ ਜਾਓ, ਪੈਸੇ ਹੈ ਨਹੀਂ ਜੀ। ਇਹ ਕਿਆ ਕਰੀ, ਦੱਸੋ ਜੀ।
ਨਹੀਂ ਨਹੀਂ, ਦਵਾਈ ਸਾਰੀ ਲੈ ਕੇ ਦੇਣਗੇ, ਕੋਈ ਨਹੀਂ, ਸਾਰਿਆਂ ਦਾ ਇੱਕੋ ਹੀ ਹੈ ਜੀ। ਮੈਂ ਕਰ ਰਿਹਾ ਜੀ ਇਹਨਾਂ ਦੇ ਹੋ ਗਿਆ, ਸਾਰੀਆਂ ਮਿਲਣਗੀਆਂ ਜੀ, ਇੱਥੋਂ ਮਿਲਿਆ ਕਰਨਗੀਆਂ ਜੀ ਸਾਰੀਆਂ ਦਵਾਈਆਂ। ਅਸੀਂ ਖਰੀਦੀਆਂ ਹੋਈਆਂ ਸਾਰੀਆਂ ਜੀ। ਸਰਕਾਰ ਨੇ ਸਾਰੀ ਦਵਾਈ ਖਰੀਦ ਕੇ ਰੱਖੀ ਹੋਈ ਹੈ ਜੀ, ਸਟੋਰਾਂ 'ਚ ਪਈ ਹੈ। ਇਹਨਾਂ ਨੇ ਲੈ ਕੇ ਆ ਕੇ ਲੋਕਾਂ ਨੂੰ ਦੇਣੀ ਹੈ ਨਾ। ਤੁਹਾਡਾ ਦੱਸ ਕੀ ਢਿੱਡ ਦੁਖਦਾ ਇਹਦੇ 'ਚ? ਇਹ ਜਿਹੜੇ ਬਾਹਰ ਵਾਲੇ ਨਾਲ ਮਿਲੇ ਹੋਏ ਆ ਨਾ, ਜਿਹੜੇ ਤੁਹਾਡੇ ਅੰਦਰ ਵਾਲੇ ਬੰਦੇ ਮਿਲੇ ਹੋਏ ਆ, ਤੁਹਾਡਾ ਸਾਰਾ ਜਿਹੜਾ ਸਿਸਟਮ ਵਿਗੜਿਆ ਹੋਇਆ ਤੁਹਾਡਾ।
ਫਾਰਮਾਸਿਸਟ, ਕਿੰਨੀਆਂ ਦਵਾਈਆਂ ਤੁਹਾਡੇ ਕੋਲ ਵੇਅਰ ਹਾਊਸ?
ਸਾਡੇ ਕੋਲ ਸਰ ਵੈਸੇ ਤਾਂ 374 ਦੀ ਹੈ ਜੀ।
374 ਦਵਾਈਆਂ ਸਾਰੀਆਂ ਬਾਹਰ ਦੀਆਂ ਲਿਖੀਆਂ ਹੋਈਆਂ ਤੁਸੀਂ ਜੀ।
ਨਹੀਂ ਸਰ, ਸਾਡੇ ਕੋਲ ਤਾਂ ਹੈਗੇ ਆ।
ਬਾਹਰ ਮਰੀਜ਼
ਬਾਹਰ ਲਿਖੀ ਆ।
ਬਸ ਸਾਰੇ ਪੇਸ਼ੈਂਟ ਕਹਿ ਰਹੇ ਆ ਜੀ, ਸਾਰੀਆਂ ਦਵਾਈਆਂ ਬਾਹਰ ਦੀਆਂ ਲਿਖ ਰਹੇ ਹੋ ਤੁਸੀਂ। ਮਤਲਬ ਆਪਣੇ ਡਾਕਟਰਾਂ ਨੂੰ ਵੀ ਕਹਿ ਦਿਓ, ਜਿਹੜੀ ਦਵਾਈ ਚਾਹੀਦੀ ਆ ਅਸੀਂ ਖਰੀਦ ਕੇ ਦੇਵਾਂਗੇ ਜੀ।
ਕਹਿ ਰਹੇ ਆ ਕਿ ਸਾਨੂੰ ਬਾਹਰੋਂ।
ਉਹ ਮਤਲਬ ਬਾਹਰੋਂ ਦਵਾਈ ਨਹੀਂ ਲਿਖਣੀ ਕੋਈ ਵੀ, ਜੇ ਨਹੀਂ ਹੈ ਤਾਂ ਖਰੀਦ ਕੇ ਦੇਣੀ ਆ ਤੁਸੀਂ ਉਹਨਾਂ ਨੂੰ, ਮਰੀਜ਼ਾਂ ਨੂੰ, ਠੀਕ ਹੈ? ਕੋਈ ਨਹੀਂ ਬੇਟੇ, ਸਾਰੇ ਆ ਦੇਖ ਲਓ, ਸਾਰੇ ਤੁਹਾਡੇ ਨਾਲ ਹੈ ਜੀ। ਇਹ ਪਰਚੀਆਂ ਲਿਖ ਕੇ ਦਿੰਦੇ ਆ ਬਾਹਰ ਦੀਆਂ ਜੀ। ਇਹ ਕਿਹੜੇ ਕਿਹੜੇ ਡਾਕਟਰ ਨੇ ਲਿਖੀ ਹੈ ਜੀ ਇਹ? ਕਿੱਥੇ ਬੈਠੇ ਆ ਇਹ? ਹੈ ਜੀ,
Doctor Lovleen sir, surgical specialist.
ਚਲੋ ਅੱਗੇ ਚਲੋ ਮੈਡਮ, ਆਓ ਲਵਲੀਨ ਨੂੰ। ਨਹੀਂ, ਬਟ ਇਹ ਸਾਰੇ ਬੰਦੇ ਸੈਂਪਲ ਦੇਣ ਵਾਲੇ ਆ?
ਹਾਂਜੀ ਸਰ, ਰਜਿਸਟ੍ਰੇਸ਼ਨ ਹੈ ਜੀ।
ਉਹ ਆਨਲਾਈਨ ਹੁੰਦੀ ਹੈ?
ਨਹੀਂ, ਮੈਨੂਅਲ ਹੈ ਜੀ।
ਇੱਥੇ 10 ਬੰਦੇ ਲਾ ਦਿਓ ਜੀ ਇੱਥੇ। ਹਾਂ, The time waiting period should not be more than 5 or maximum 10 minutes।
ਠੀਕ ਹੈ ਜੀ।
ਇੱਥੇ ਘੰਟਾ ਘੰਟਾ ਬਾਰੀ ਨਹੀਂ ਆਉਂਦੀ ਹੋਣੀ ਲੋਕਾਂ ਦੀ ਜੀ। ਮਤਲਬ ਵੈਰੀ ਪੂਅਰ ਮੈਨੇਜਮੈਂਟ ਜੀ। ਤੁਸੀਂ ਨਰਸਿੰਗ ਸਟੂਡੈਂਟ ਤੁਹਾਡੇ ਕੋਲ ਕਿੰਨੇ ਨੇ ਆਉਂਦੇ ਇੱਥੇ ਜੀ?
ਸਰ, ਕਾਫੀ ਨਰਸਿੰਗ ਕਾਲਜ ਹੈ ਸਾਡੇ ਪਾਸ ਹੈਗੇ।
ਲਗਾਓ ਉਹਨਾਂ ਨੂੰ ਇੱਥੇ ਮਤਲਬ। ਔਰਥੋ ਦੇ ਇੱਕੋ ਹੀ ਹੈ ਕਿ ਦੋ ਹੈ ਡਾਕਟਰ? ਉਹ ਕਿੱਥੇ ਹੈ ਜੀ?
ਓਟੀ ਚ।
ਸਾਰੇ ਓਟੀ ਚ ਹੈ ਜੀ?
ਨਹੀਂ ਨਹੀਂ ਸਰ, ਇੱਕ ਹਾਈ ਕੋਰਟ ਗਿਆ ਸਰ, ਉਹ ਜਿਹੜਾ ਕੇਸ ਬਾਜਵੇ ਵਾਲਾ, ਉਹਦੇ ਚ ਗਿਆ ਡੇਟ ਸੀਗੀ।
ਦੋ ਆਪਣੇ ਉੱਪਰ ਓਟੀ ਹੈ ਜੀ, ਇਹ
ਨਹੀਂ, ਇੰਟਰਨ ਕਿਵੇਂ ਅਟੈਂਡ ਕਰੇਗਾ ਜੀ? ਇੰਨੇ ਪੇਸ਼ੈਂਟ ਆ ਤੁਹਾਡੇ। There should be one consultant here, one ਕੀ ਵਾਰੀ ਵਾਰੀ ਕਰਨ ਉਹ ਜੀ। ਕੀ ਕਰ ਰਹੇ ਹੋ ਉੱਥੇ? ਗੋਡੇ ਬਦਲ ਰਹੇ ਹੋ? ਕੀ ਲਿਸਟ ਹੈ, ਦਿਖਾਓ ਜੀ ਮੈਨੂੰ ਜੀ। ਮੈਡਮ, ਵੈਰੀ ਪੂਅਰ ਅਰੇਂਜਮੈਂਟ ਜੀ, third class.
Sir, ਵੈਸੇ ਤਾਂ ਮੈਂ
Not even one consultant here ਜੀ। This is more important ਜੀ। ਇੱਕ ਬੰਦਾ ਓਟੀ ਚਲਾ ਜਾਵੇ, ਇੱਕ ਇੱਥੇ ਹੋਵੇ, ਉਹ ਫਿਰ ਉਹ ਇੱਥੇ ਆ ਜਾਏ, ਫਿਰ ਦੂਜਾ ਜਾ ਕੇ ਓਟੀ ਕਰ ਲਿਆ ਆਪਣਾ ਜੀ।
ਰੋਟੇਸ਼ਨ ਤਾਂ ਇਹਨਾਂ ਦੀ ਇੱਦਾਂ ਹੀ ਬਣਾਈ ਹੋਈ ਹੈ ਕਿ ਇੱਕ ਜਣਾ ਓਪੀਡੀ 'ਚ ਹੋਵੇ, ਇੱਕ ਜਣਾ ਥੀਏਟਰ 'ਚ ਹੋਵੇ ਸਰ।
ਪੁੱਛੋ ਜੀ ਉਹਨਾਂ ਨੂੰ ਕੀ ਕਰ ਰਹੇ ਆ ਉਹ। ਇਹ ਕੀ ਹੈ ਜੀ?
ਸਰ, ਇਹ ਦੋ ਰਜਿਸਟ੍ਰੇਸ਼ਨ ਕਾਊਂਟਰ ਤੇ ਇੱਕ ਟੈਸਟ ਫੀਸ ਕਾਊਂਟਰ ਸਰ।
ਹਾਂ,
ਉਹ ਸਰ ਇੰਡੋਰ ਤੇ ਸੀਨੀਅਰ ਸਿਟੀਜ਼ਨ ਦਾ।
ਪ੍ਰੈਗਨੈਂਟ ਲੇਡੀਜ਼ ਦਾ ਉੱਧਰ ਹੈ।
ਤੇ ਇੱਕ ਸਰ ਉਹ ਉਹ ਐਮਸੀਐਚ।
ਸਰ, ਐਮਸੀਐਚ ਬਿਲਡਿੰਗ ਅਲੱਗ Next level.
ਤੁਹਾਨੂੰ ਕਿੰਨੀ ਦੇਰ ਹੋ ਗਈ ਬੀਬਾ ਖੜੇ ਨੂੰ ਇੱਥੇ? ਕਿੰਨੀ ਦੇਰ ਤੋਂ ਖੜੇ ਹੋ ਲਾਈਨ 'ਚ ਤੁਸੀਂ? ਹੈ, 5 ਮਿੰਟ ਹੋਏ ਆ? ਚਲੋ ਫਿਰ ਤਾਂ ਠੀਕ। ਹਾਂ ਵੀ, ਕਿੰਨੀ ਦੇਰ ਹੋ ਗਈ ਤੁਹਾਨੂੰ?
ਸਾਨੂੰ ਹੋ ਗਈ ਅੱਧਾ ਘੰਟਾ ਖੜਿਆ ਨੂੰ।
ਕਿੰਨੀ ਦੇਰ ਹੋ ਗਈ ਖੜੇ ਨੂੰ ਤੁਹਾਨੂੰ? ਹੈ ਜੀ, ਕਾਫੀ ਟਾਈਮ ਹੋ ਗਿਆ।
ਕਾਫੀ ਟਾਈਮ ਹੋ ਗਿਆ। ਆ ਪਰਚੀ ਪਰਚੀ ਸਾਡੇ ਕੋਲ ਐਮਰਜੈਂਸੀ ਦੀ ਵੀ ਹੈ ਰਾਤ ਦੀ, ਹੁਣ ਨਵੀਂ ਪਰਚੀ ਕਟਾਓ।
ਤੁਸੀਂ ਇਹਦੇ ਨਾਲ ਨਾ ਜੀ ਜਿਹੜੇ ਜਿਹੜੇ ਤੁਹਾਡੇ ਬੱਚੇ ਹੈਗੇ, ਮੈਡਮ, ਮੈਂ ਤੁਹਾਨੂੰ ਤੁਹਾਡੀ ਇੰਨੀਆਂ ਮੀਟਿੰਗਾਂ ਕਹਿ ਕਹਿ ਕੇ ਥੱਕ ਗਿਆ ਤੁਹਾਨੂੰ ਜੀ ਮੈਂ ਵੀ ਤੁਸੀਂ ਜਿਹੜੇ ਬੱਚੇ ਆ ਉਹ ਸਾਰਾ ਕੁਝ ਕਰਕੇ ਭੇਜਣ, ਉਹਨੇ 1 ਮਿੰਟ ਲੱਗੇ ਜੀ ਉਹਨਾਂ ਵਾਲਿਆਂ ਨੂੰ।
ਹਾਂਜੀ ਸਰ। ਸਰ, ਡਿਊਟੀਆਂ ਲਗਾਈਆਂ ਹੋਈਆਂ ਸਰ ਉਹਨਾਂ ਦੀਆਂ। ਹਾਂਜੀ ਸਰ, ਸਾਰੀ ਵਾਰਡ 'ਚ ਵੀ ਡਿਊਟੀਆਂ ਲਗਾਈਆਂ ਨਰਸਿੰਗ ਸਟੂਡੈਂਟਸ ਦੀਆਂ।
ਮੈਡਮ, ਇੱਥੇ ਫਸਟ ਈਅਰ ਦੀ ਲਗਾਓਗੇ, ਤੁਹਾਡੇ ਕੋਲ ਕਿੰਨੇ 10 ਕਾਲਜ ਆਉਂਦੇ ਹੋਣੇ ਆ ਤੁਹਾਡੇ ਕੋਲ ਜੀ।
ਹਾਂਜੀ ਸਰ। ਹਾਂਜੀ ਸਰ, 10।
ਹਾਂ, this is third class. ਮਤਲਬ ਮੈਂ I thought you are very competent. ਮਤਲਬ ਨਾ ਮੈਡਮ, ਜੇ ਕੋਈ ਸਿਸਟਮ ਬਣਾਇਆ ਹੁੰਦਾ ਤਾਂ ਹਾਲ ਨਹੀਂ ਨਾ ਹੋਣਾ ਸੀ। ਤੁਹਾਡੇ ਮੱਛੀ ਮਾਰਕੀਟ ਬਣੀ ਹੋਈ ਹੈ ਇੱਥੇ ਸਾਰੀ।
ਉਹ ਡਾਕਟਰ ਨਹੀਂ ਜੀ ਮਿਲਦੇ, ਆਈਜ਼ ਦਾ ਡਾਕਟਰ ਹੈ ਜੀ ਉਹਨਾਂ
ਹਾਂਜੀ, ਆਈਜ਼ ਦਾ? ਆਈ ਦੇ ਕਿੰਨੇ ਸਰਜਨ ਨੇ ਤੁਹਾਡੇ ਕੋਲ?
ਸਰ, ਆਈ ਦਾ ਸਰ ਇੱਕੋ ਹੀ ਹੈ।
ਕਿੱਥੇ ਆ ਉਹ?
ਇੱਕੋ ਹੀ ਹੈ ਸਰ।
ਅਫਥੈਲਮਿਕ ਅਫਸਰ, ਅਫਥੈਲਮਿਕ ਅਫਸਰ ਕੱਲ ਆਏ ਸੀ ਆਈ ਸਰਜਨ? ਇਹ ਤਾਂ 15 ਦਿਨ ਤੋਂ ਕਹਿ ਰਹੇ ਆ ਜੀ।
ਆਪਰੇਸ਼ਨ ਹੋਣਾ ਨਹੀਂ ਹੈ ਜੀ, ਫਿਰ ਫਾਇਦਾ ਕਿਆ ਜੀ ਉਸ ਚੀਜ਼ ਦਾ? ਡੇਟਾ ਮਿਲੀ ਜਾਣੀ ਅੱਗੇ ਦੀ ਅੱਗੇ ਫਿਰ।
ਮੈਡਮ, ਜਿਹੜੇ ਇੱਥੇ ਬੈਠੇ ਹੋਏ ਨਾ, ਸਾਰੇ ਸਿਫਾਰਸ਼ੀ ਬੈਠੇ ਹੋਏ ਆ ਜੀ, ਮਤਲਬ ਇਹ ਸਾਰੇ ਚੱਕੇ ਜਾਣਗੇ।
ਇੰਨੀ ਕੁ ਦੁਕਾਨ ਆ, ਤੁਸੀਂ ਆਪ ਦੇਖੋ।
ਹਾਂ, ਕੋਈ ਨਹੀਂ, ਕਰਦੇ ਹਾਂ, ਕਰਦੇ ਹਾਂ, ਕਰਦੇ ਹਾਂ। ਮੈਂ ਦੇਖੋ ਇਸੇ ਵਾਸਤੇ ਦੇਖਣ ਹੀ ਆਇਆ, ਮਤਲਬ ਤੁਹਾਨੂੰ ਸੁਣਨ ਆਇਆ ਬੇਟਾ। ਬਾਪੂ ਜੀ, 1000 ਡਾਕਟਰ ਭਰਤੀ ਕਰ ਰਹੇ ਆ ਜੀ। ਤੁਹਾਡੇ ਇੱਥੇ ਜਿੰਨੀਆਂ ਪੋਸਟਾਂ ਸਾਰੀਆਂ ਭਰ ਦਊਂਗਾ, ਪਲੱਸ ਹੋਰ ਦੇਊਂਗਾ ਜੀ।
ਬਹੁਤ ਧੰਨਵਾਦ ਹੋਊਗਾ ਜੀ। ਦੇਖੋ, ਮੈਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਚੁੱਕਿਆ ਕਈ ਵਾਰ ਜੀ, ਕੋਈ ਸੁਣਾਈ।
ਤੁਹਾਡਾ ਇਹ ਹਸਪਤਾਲ ਜੀ, ਸੁਣ ਲਓ, ਇਹ ਹਸਪਤਾਲ, ਨੰਗਲ ਵਾਲਾ, ਚਮਕੌਰ ਵਾਲਾ, ਇਹ ਪੂਰੇ ਫੁੱਲ ਕਰ ਦਾਂਗਾ।
ਘੱਟੋ ਘੱਟ ਚਾਰ ਡਾਕਟਰ ਲੇਡੀਜ਼ ਹੋਣੇ ਚਾਹੀਦੇ ਆ ਉੱਧਰ ਜੱਚਾ।
ਲਾਉਂਗਾ ਜੀ, ਚਾਰ ਲਾਉਂਗਾ।
ਬਹੁਤ ਧੰਨਵਾਦ।